ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਡੇਂਗੂ ਨੇ ਕਾਫੀ ਜ਼ੋਰ ਕੀਤਾ ਗੁਦਾਸਪੁਰ ਸ਼ਹਿਰ ਵਿੱਚ ਜੇ ਤੁਸੀਂ ਲੈਬ ਚ ਕੀਤੇ ਜਾਓਗੇ ਉੱਥੇ ਪਤਾ ਤੁਹਾਨੂੰ ਲੱਗ ਜਾਣਾ ਕਿ ਕਿੰਨੇ ਕ ਕੇਸਿਸ ਆ ਗਏ ਨੇ ਉਸ ਕਰਕੇ ਮੈਂ ਮੇਰੇ ਸਾਥੀਆਂ ਨੇ ਇੱਕ ਸਲਾਹ ਕੀਤੀ ਵੀ ਕਿ ਹੁਣ ਆਪਾਂ ਫੋਗਿੰਗ ਕੀਤੀ ਜਾਵੇਗੀ ਜਿੰਨੀ ਕੁ ਮਾਤਰਾ ਚ ਫੋਗਿੰਗ ਦੀ ਲੋੜ ਸੀ ਉਦਾਂ ਫੋਗਿੰਗ ਨਹੀਂ ਹੋ ਰਹੀ ਸੀ ਤੇ ਫਿਰ ਆਪਾਂ ਇਹ ਸਲਾਹ ਕੀਤੀ ਹੈ ਕਿ ਆਪਾਂ ਜਿੱਥੇ ਵੀ ਕਿਤੇ ਲੋੜਿਆ ਸ਼ਹਿਰ ਦੇ ਹਾਲੇ ਦਵਾ ਦੇ ਹਰ ਵਾਰਡ ਚ ਕਿਤੇ ਵੀ ਸ਼ਹਿਰ ਵਿੱਚ ਮੈਂ ਮੇਰੀ ਟੀਮ ਉੱਥੇ ਫੋਗਿੰਗ ਕਰਨ ਲਈ ਤਿਆਰ ਬੱਥੇ ਹਾਂ ਜੀ ਤਿਆਰ ਹਾਂ ਤੇ ਅੱਜ ਵੀ ਆਪਾਂ ਫੋਗ ਕੀਤੀ ਸ਼ਹਿਰ ਵਿੱਚ ਵੀ ਗਏ ਆ ਪੰਛੀ ਕਲੋਨੀ ਗਏ ਆ ਸ਼ਿਆਦਾ ਨਗਲ ਗਏ ਆ ਬਾਕੀ ਹੌਲੀ ਹੌਲੀ ਆਪਾਂ ਪਲਾਨ ਕਰਦੇ ਪਏ ਆ ਸਾਥੀਆਂ ਨਾਲ ਜਿੱਥੇ-ਜਿੱਥੇ ਵੀ ਆਪਾਂ ਨੂੰ ਮਹਿਸੂਸ ਹੋਊਗਾ ਜਾਂ ਕਿਤੇ ਮੈਸੇਜ ਆਊਗਾ ਬਹੁਤ ਸੋਚੀ ਆਪਾਂ ਜਿਆਰ ਮਾਰਕੀਟ ਵਿੱਚ ਬਾਜ਼ਾਰ ਵਿੱਚ ਵੀ ਸ਼ਹਿਰ ਸਾਰੇ ਘਰ ਕੇ ਆਈ ਜਿੰਨੇ ਕਰ ਸਕਦੇ ਸੀ ਕੋਸ਼ਿਸ਼ ਕੀ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਮੈਂ ਹੀ ਮੈਸੇਜ ਦੇਣਾ ਚਾਹੁੰਦਾ ਕਿ ਡੇਂਗੂ ਦਾ ਜਿਹੜਾ ਸੀਜ਼ਨ ਹੈ ਕਿ ਕੋਸ਼ਿਸ਼ ਕਰੀਏ ਕਿ ਬਾਤ ਉਹਦਾ ਆਪਣਾ ਬਚਾਅ ਕਰੀਏ ਤੇ ਜੇ ਫੋਗਿੰਗ ਵਰਤਵਾਦ ਕਰਾਈ ਕਰਾਈ ਜਾਵੇ ਤੇ ਜਿੱਥੇ ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਪਿਆ ਸਾਨੂੰ ਆਪ ਲੋਕਾਂ ਨੂੰ ਵੀ ਇਕੱਠੇ ਸਾਥ ਦੇ ਕੇ ਆਪਣੇ ਤੌਰ ਤੇ ਵੀ ਇਹਨੂੰ ਵਰਤਵਾਦ ਆਪਾਂ ਪਰਹੇਜ਼ ਕਰਕੇ ਜਾਂ ਵਰਤਵਾਦ ਫੋਗਿੰਗ ਕਰਕੇ ਜਿਹੜੇ ਜੇ ਕੋਈ ਕਰਵਾਉਣਾ ਚਾਹੁੰਦਾ ਫੋਗਿੰਗ ਕਰਵਾਉਣਾ ਚਾਹੁੰਦਾ ਜੇ ਉਥੇ ਕੋਈ ਪ੍ਰੋਪਰ ਸੋਰਸਿਸ ਨਹੀਂ ਹੈਗੇ ਤੇ ਆਪਾਂ ਹਾਜ਼ਰ ਹਾਂ ਮੈਂ ਮੇਰੀ ਟੀਮ ਹਾਜ਼ਰ ਹੈ ਨਾ ਮੈਂ ਆਪਣੇ ਨੰਬਰ ਵੀ ਇੱਕ ਦੋ ਤੁਹਾਨੂੰ ਦੇ ਦਿੰਨੇ ਆ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਸੰਪਰਕ ਕਰਕੇ ਤੇ ਆਪਾਂ ਮੇਰੀ ਟੀਮ ਮੇਰੇ ਸਾਥੀ ਜਾਣਗੇ ਉੱਥੇ ਆਪਣਾ ਆਪਣੀ ਡਿਊਟੀ ਆਪਣਾ ਕੰਮ ਕਰਦੇ ਆਣਗੇ ਜੀ